ਵਾਹਿਗੁਰੂ ਮੈਨੂੰ ਆਪਣੇ ਨਾਲ ਮਿਲਾ ਲਾ। ਤੇ ਜੇ ਪਰਮਾਤਮਾ ਦੇ ਨਾਲ ਮਿਲਣਾ ਹੈ ਤਾਂ ਸਤਿਗੁਰਾਂ ਨੇ ਰਸਤਾ ਦਰਸਾਇਆ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਜਿਸ ਨੇ ਕਿਰਤ ਕਮਾਈ ਕਰਕੇ ਖਾਧੀ ਹੈ ਤੇ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੈ, ਨਾਮ ਰਸ ਚੱਖਿਆ ਹੈ, ਸੇਵਾ ਕੀਤੀ ਹੈ, ਤਾਂ ਉਹ ਪ੍ਰਭੂ ਪਰਮਾਤਮਾ ਦੇ ਦਰ ਤੇ ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਭਾਵੇਂ ਦਰਗਹਿ ਮਾਣ ਦੇ ਅਨੁਸਾਰ ਉਹ ਪ੍ਰਵਾਨ ਹੁੰਦਾ ਹੈ। ਜਿਹੜਾ ਪ੍ਰਭੂ ਪਰਮਾਤਮਾ ਦੇ ਹੁਕਮ ਤੋਂ ਭਟਕ ਗਿਆ, ਕੁਰਾਹੇ ਪੈ ਗਿਆ, ਸੱਤ ਦੇ ਮਾਰਗ ਨੂੰ ਛੱਡ ਕੇ ਅਸੱਤ ਦਾ ਮਾਰਗ, ਕੂੜ ਦਾ ਮਾਰਗ ਧਾਰਨ ਕਰ ਲਿਆ, ਬੇਸ਼ੱਕ ਅਸੀਂ ਉਸ ਦੀ ਮਿਰਤਕ ਸੰਸਕਾਰ ਦੇ ਉੱਤੇ ਇਕੱਤਰ ਹੋ ਕੇ ਉਸ ਦੇ ਕਿੰਨੇ ਵੀ ਗੁਣ ਗਾਈਏ, ਕਿੰਨੀਆਂ ਵੀ ਅਰਦਾਸਾਂ ਕਰੀਏ, ਉਹ ਪ੍ਰਭੂ ਪਰਮਾਤਮਾ ਦੇ ਦਰ ਦੇ ਉੱਤੇ ਪਤਾ ਨਹੀਂ ਪ੍ਰਵਾਨ ਹੋਣੀਆਂ ਹਨ ਜਾਂ ਨਹੀਂ।